ਮੈਂ ਜਲੰਧਰੋਂ ਆਉਂਦੀ ਹਾਂ। ਸੈਕਿੰਡ ਟਾਈਮ ਮੈਂ ਤੁਹਾਡੇ ਨਾਲ ਮੀਟਿੰਗ ਕਰਨ ਲੱਗੀ ਹਾਂ। ਮੇਰਾ ਪਰਪਸ ਸਿਰਫ ਇਹ ਹੁੰਦਾ ਹੈ ਸਰ ਕਿ ਤੁਸੀਂ ਮੈਨੂੰ ਜੋ ਵੀ ਬਤਾ ਰਹੇ ਹੋ, ਜਸਟ your sir duty ਹੈ, ਠੀਕ ਹੈ, ਤੁਸੀਂ ਕਰ ਰਹੇ ਹੋ ਆਪ, ਤੁਸੀਂ ਮੈਨੂੰ ਦੱਸ ਰਹੇ ਹੋ, ਠੀਕ ਹੈ, ਤੁਸੀਂ ਮਤਲਬ ਕਲੀਅਰ ਕਰ ਰਹੇ ਹੋ ਕਿ ਤੁਸੀਂ ਕੀ ਕੀ ਕੀਤਾ ਹੈ। ਬਟ ਮੈਂ ਟੌਪ ਚਾਹੁੰਦੀ ਹਾਂ। ਮੈਂ ਇਹ ਮ- ਮੇ- ਮੇਰੀ ਜਿਹੜੀ ਥਿੰਕਿੰਗ ਹੈ ਨਾ, ਮੈਂ ਇਸ ਲਈ ਆਉਂਦੀ ਹਾਂ ਕਿ ਉਹ ਜਿਹੜਾ ਕੰਮ ਉਹ ਕਰਕੇ ਗਿਆ ਹੈ, ਠੀਕ ਹੈ ਜੀ, ਜਿਹੜਾ ਕੰਮ ਉਹ ਕਰਕੇ ਗਿਆ ਹੈ ਸਰ, ਹੋਰ ਕਿਸੇ ਨਾਲ ਨਾ ਹੋਵੇ।
ਤੁਹਾਡੀ ਐਨ ਜੀ
ਮੇਰਾ ਮੇਰਾ ਮੋਟਿਵ, ਮੇਰਾ ਪਰਪਸ ਸਿਰਫ ਇਹੀ ਹੁੰਦਾ ਹੈ। ਠੀਕ ਹੈ, ਹਾਂਜੀ, ਮੈਂ ਸਿਰਫ ਇਹ ਸੁਣਨਾ ਚਾਹੁੰਦੀ ਹਾਂ ਕਿ ਤੁਸੀਂ ਉਹਨੂੰ ਜਲਦੀ ਤੋਂ ਜਲਦੀ ਪਲੀਜ਼ ਪਕੜ ਲਓ ਤਾਂ ਕਿ ਜਿਹੜਾ ਲਾਸ ਸਾਨੂੰ ਹੋ ਗਿਆ, ਇਹਨਾਂ ਨੂੰ ਹੋ ਗਿਆ, ਪਲੀਜ਼ ਹੋਰ ਕਿਸ, ਹਾਂ ਪਲੀਜ਼ ਬਸ।
ਬਿਲਕੁਲ ਠੀਕ ਹੈ ਜੀ, ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਹਾਂ ਮੈਮ, ਹਾਂ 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 ਵੀ ਕਿਸੇ ਹੋਰ ਨਾਲ ਨਾ ਹੋਵੇ। ਤੁਹਾਡੀ ਤੁਹਾਡਾ ਕੰਸਰਨ ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਹਾਂ, ਮੇਰਾ ਕੰਸਰਨ ਇਹੀ ਹੁੰਦਾ ਹੈ।
ਹੁਣ ਦੇਖੋ, ਤੁਹਾਨੂੰ ਮੈਂ ਆਪਦਾ ਸਾਰਾ ਕੁਝ ਇਹ ਦੱਸਣ ਦਾ ਵੀ ਮੋਟਿਵ ਇਹੀ ਸੀ। ਇਹਦੇ ਪਿੱਛੇ ਇਹਦਾ ਜੋ ਤੁਸੀਂ ਮੈਨੂੰ ਕੁਐਸਚਨ ਪੁੱਛ ਰਹੇ ਹੋ, ਇਹਦਾ ਆਨਸਰ ਦਾ ਇਹੀ ਆਨਸਰ ਸੀ। ਕਿਉਂ ਵੀ? ਅੱਛਾ, ਤੁਸੀਂ ਦੱਸੋ ਹੋਰ ਕਿਵੇਂ ਫੜੂਗੀ ਪੁਲਿਸ? ਕੋਈ ਇੱਕੋ ਦੱਸੋ ਨਾ ਤੁਸੀਂ, ਹੋਰ ਕਿਵੇਂ ਫੜੂਗੀ ਹੁੰਦੀ ਪੁਲਿਸ?
ਸਰ, ਮੈਂ ਤੁਹਾਨੂੰ ਉਸ ਦਿਨ ਕਿਹਾ ਸੀ, ਜੇ ਤੁਹਾਨੂੰ ਕਿਤੇ ਵੀ ਮੇਰੀ ਨੀਡ ਹੈ, ਮੈਂ ਜਿੱਦਾਂ ਕਹੋਗੇ।
ਹਾਂ, ਚਲੋ ਮੈਮ, ਚਲੋ ਜੇ ਨੀਡ ਦੀ ਗੱਲ ਹੈ ਮੈਮ, ਚੱਲੋ ਜੀ ਸਾਡੇ ਨਾਲ ਉੱਥੇ ਫਤਿਹਪੁਰ, ਤੁਹਾਨੂੰ ਪਤਾ ਲੱਗ ਜੂਗਾ ਜੀ ਵੀ ਕਿ ਵੀ ਕਿਵੇਂ ਕਿਵੇਂ ਸਾਨੂੰ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ, ਪੁਲਿਸ ਕੰਮ ਕਰ ਰਹੀ ਹੈ, ਨਹੀਂ ਕਰ ਰਹੀ।
ਹਾਂ, ਡੈਫੀਨੇਟਲੀ ਜੀ, ਮੈਂ ਤੁਹਾਡੇ ਨਾਲ ਆ।
ਮੈਮ, ਚੱਲੋ ਸਾਡੇ ਨਾਲ।
ਸਰ, ਪੁਲਿਸ I think ਹੁੰਦੀ ਇਹਦੇ ਲਈ ਹੈ, ਇਸੇ ਲਈ ਹੁੰਦੀ ਹੈ, ਇਸ ਲਈ ਹੁੰਦੀ ਹੈ, ਠੀਕ ਹੈ।
ਮੈਂ ਮੈਂ ਹੁਣੇ ਉਹੀ ਕਹਿ ਰਿਹਾ ਨਾ ਜੀ, ਤੁਸੀਂ ਮੈਮ ਤੁਸੀਂ ਮੇਰੇ ਨਾਲ ਆਰਗੂ ਲੱਗ ਜਾਂਦੇ ਹੋ ਕਰਨ।
ਬਟ ਮੈਂ ਇਹ ਨਹੀਂ ਸਰ, ਆਰਗੂ ਨਹੀਂ ਤਾਂ ਤੁਹਾਨੂੰ ਲੱਗਦਾ ਇਦਾਂ ਹੈ ਸਰ, ਤੁਹਾਨੂੰ ਲੱਗਦਾ ਇਦਾਂ ਕਿਉਂਕਿ ਜਦੋਂ ਜਦੋਂ ਮੈਨੂੰ ਮੇਰੇ ਮੁਤਾਬਿਕ ਮੈਨੂੰ ਆਨਸਰ ਨਹੀਂ ਮਿਲਦਾ ਨਾ, ਫਿਰ ਮੇਰਾ ਲੈਵਲ ਗੱਲ ਕਰਨ ਦਾ ਚੇਂਜ ਹੋ ਜਾਂਦਾ ਹੈ।
ਠੀਕ ਹੈ, ਤੁਸੀਂ ਆਰਗੂ ਲੱਗ ਜਾਂਦੇ ਹੋ ਕਰਨ ਆ ਕੇ।
ਫਿਰ ਤੁਹਾਨੂੰ ਲੱਗਦਾ ਕਿ ਮੈਂ ਤੁਹਾਡੇ ਨਾਲ ਆਰਗੂ ਕਰ ਰਹੀ।
ਕੀ ਤੁਹਾਨੂੰ ਲੱਗਦਾ, ਇੱਕ ਮਿੰਟ,
ਇਹ ਨਹੀਂ ਸਰ ਬੋਲਦੇ ਪਏ, ਸੇਮ ਗੱਲ ਸਰ ਇਹ ਵੀ ਬੋਲਣਗੇ ਤੁਹਾਡੇ ਨਾਲ। ਸਰ, ਇਹ ਕਿਉਂ ਨਹੀਂ ਬੋਲਦੇ, ਕਿਉਂ ਨਹੀਂ ਬੋਲਦੇ?
ਬੋਲਣ ਜੀ। ਹਾਂ, ਦੱਸੋ।
ਤੁਹਾਨੂੰ ਮੇਰੀ ਗੱਲ ਕਿਉਂ ਚੁੱਭਦੀ ਹੈ ਸਰ? ਇਹ ਵੀ ਬੋਲਣਗੇ, ਇਹਨਾਂ ਦੀ ਬੇਟੀ ਸੀਗੀ।
ਆਵਾਜ਼ ਡਾਊਨ ਕਰਕੇ ਗੱਲ ਕਰ ਸਕਦੇ ਪਲੀਜ਼?
ਸਰ, ਮੈਂ ਬਿਲਕੁਲ, ਮੈਂ ਚੁੱਪ ਹੀ ਕਰ ਜਾਊਂਗੀ ਸਰ, ਚੁੱਪ ਹੀ ਕਰ ਜਾਊਂਗੀ ਸਰ।
ਪਲੀਜ਼ ਐਵੇਂ ਨਾ ਬੋਲੋ ਤੁਸੀਂ।
ਤੁਸੀਂ ਕਹਿ ਦੋ ਮੈਂ ਚੁੱਪ, ਸ- ਬਿਲਕੁਲ ਚੁੱਪ।
ਕਿਉਂ ਐਵੇਂ? ਦੇਖੋ, ਮੇਰੇ ਨਾਲ ਕਾਹਦੀ ਬਦਤਮੀਜ਼ੀ ਕਰ ਰਹੇ ਹੋ ਤੁਸੀਂ?
ਸਰ ਸਰ ਤੁਹਾਨੂੰ ਕਿਉਂ ਲੱਗ ਰਿਹਾ ਮੈਂ ਬਦਤਮੀਜ਼ੀ ਕਰ?
ਮੈਂ ਜਵਾਬ ਦੇ ਰਿਹਾ ਤੁਹਾਡੀ ਗੱਲ ਦਾ। ਇਹ ਕੀ ਗੱਲ ਹੈ?
ਸਰ, ਮੈਂ- ਤੁਸੀਂ ਮੈਨੂੰ ਦੱਸੋ, ਮੈਂ ਤੁਹਾਨੂੰ ਕੀ, ਮੈਂ ਤੁਹਾਨੂੰ ਮਾੜੇ ਮਾੜਾ ਕੀ ਕੀ ਵਰਡ ਮੈਂ ਯੂਜ਼ ਕੀਤਾ ਸਰ?
ਤੁਸੀਂ ਜੀ ਆਪਦੀ ਐਨਜੀਓ ਦਾ ਨਾਮ ਦੱਸਿਓ ਜੀ, ਕੀ ਹੈ?
ਸਰ, ਮੇਰੀ ਐਨਜੀਓ ਦਾ ਨਾਮ ਕੁਝ ਵੀ ਨਹੀਂ ਹੈਗਾ, ਮੇਰਾ ਨਾਮ ਨੇਹਾ ਹੈ, ਠੀਕ ਹੈ।
ਹਾਂ, ਤੁਸੀਂ ਨਾਮ ਦੱਸੋ ਜੀ।
ਤੁਸੀਂ ਮੈਨੂੰ ਆਪਣੇ ਦੱਸਦੇ ਹੋ ਨਾ, ਹੁਣ ਵੀ ਸਰ ਨੇ ਮੈਨੂੰ ਦਸ ਦਿਨ ਕਿਹਾ ਆ।
ਇੱਕ ਮਿੰਟ ਭੈਣ ਜੀ, ਇੱਕ ਮਿੰਟ ਭੈਣ ਜੀ, ਕੀ ਨਾਂ ਤੁਹਾਡਾ?
ਹੁਣ ਵੀ ਭੈਣ ਜੀ ਸਰ, ਹੁਣ ਵੀ ਸਰ ਨੇ ਮੈਨੂੰ ਦਸ ਦਿਨ ਕਿਹਾ।
ਇੱਕ ਮਿੰਟ ਜੀ, ਇੱਕ ਮਿੰਟ ਜੀ ਪਲੀਜ਼।
ਇੱਕ ਸੈਕਿੰਡ ਸਰ, ਪਲੀਜ਼ ਮੇਰੀ ਗੱਲ ਸੁਣ ਲਓ।
ਔਰ ਲੇਡੀ ਕਾਂਸਟੇਬਲ ਆਈ ਯਾਰ ਅੰਦਰ।
ਤੁਸੀਂ ਜ- ਤੁਸੀਂ ਜਿੰਨਾ ਲੈਵਲ ਕਹੋਗੇ ਮੈਂ ਉਨਾ ਘੱਟ ਕਰ ਲੂੰਗੀ, ਜਿੰਨਾ ਘੱਟ ਕਹੋਗੇ ਮੈਂ ਉਨਾ ਘੱਟ ਕਰ ਲੂੰਗੀ, ਠੀਕ ਹੈ।
ਇੱਕ ਮਿੰਟ, ਲੇਡੀ ਕਾਂਸਟੇਬਲ ਆ ਯਾਰ ਅੰਦਰ ਪਲੀਜ਼ ਜੀ।
ਲੇਕਿਨ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ sir, ਮੇਰੀ ਗੱਲ ਸੁਣੋ।
ਆ ਬੁਲਾ ਯਾਰ ਇੱਕ ਮਿੰਟ। Madam, please treat
ਤੁਸੀਂ
ਲੇਡੀ ਮੁਲਾਜ਼ਮ ਬੁਲਾਓ।
properly.
ਕਹੋ ਕਹੋ ਤੁਸੀਂ ਕਿੰਨੇ, ਤੁਸੀਂ ਮੈਨੂੰ ਕਹੋ ਕਿ ਕੋ- ਕਿਹੜੀ ਕਿ- ਕਿੰਨੀ ਕਿੰਨੀ ਘੱਟ ਕਰ ਲਵਾਂ ਮੈਂ?
Lady constable ਬੁਲਾ ਯਾਰ ਅੰਦਰ। ਯਾਰ, ਤੁਸੀਂ ਗੱਲ ਕਿਵੇਂ ਕਰਦੇ ਜੀ ਮੇਰੇ ਨਾਲ?
ਤੁਸੀਂ ਦੱਸੋ ਕਿੰਨੀ ਘੱਟ ਕਰ ਲਵਾਂ
ਮੈਂ ਤੁਹਾਡਾ ਦੇਣਾ ਕੁਛ?
ਤੁਸੀਂ ਆਰਾਮ ਨਾਲ ਗੱਲ ਕਰੋ, ਮੇਰੀ ਗੱਲ ਸੁਣੋ, ਤੁਹਾਨੂੰ ਮੈਂ
ਸਰ? ਬਿਲ ਸਰ, ਸਰ
ਹੱਦ ਹੋ ਗਈ ਤੁਹਾਡੀ।
ਸਾਰੀ ਸਾਰੀ
ਮੇਰੀ ਗੱਲ ਸੁਣੋ।
ਉਹ ਲੇਡੀ ਕਾਂਸਟੇਬਲ ਬੁਲਾ ਯਾਰ ਅੰਦਰ।
ਇੱਕ ਮਿੰਟ, ਤੁਹਾਨੂੰ ਮੈਂ ਸਾਰੀ ਗੱਲ ਸਮਝਾਤੀ ਹੈ ਜੋ ਵੀ ਹੈ।
ਮੈਂ ਦੱਸਾਂ ਇਹਨੂੰ। ਆ ਬੁਲਾ ਯਾਰ ਇੱਕ ਮਿੰਟ, ਕਿੱਥੇ ਯਾਰ ਲੇਡੀ ਕਾਂਸਟੇਬਲ ਬੁਲਾ ਯਾਰ।
ਨਹੀਂ ਸਰ, ਤੁਸੀਂ ਦਸ ਦਿਨ ਕਿਹਾ ਸੀ ਨਾ, ਤੁਸੀਂ ਦਸ ਦਿਨ, ਦਸ ਦਿਨ ਹੋ ਗਏ ਨਾ ਸਰ।
ਮੈਡਮ, ਤੁਸੀਂ please stop it now, stop it now.
ਮੈਨੂੰ ਤੁਸੀਂ ਕੁੱਟ ਲਓ Sir, ਕੁੱਟ ਲਓ ਸਰ, ਬਾਹਰ ਆ ਜਾਓ, ਕੁੱਟ ਲਓ ਸਰ, ਆ ਜਾਓ, ਆ ਜਾਓ, ਪਲੀਜ਼ ਆ ਜਾਓ, ਆ ਜਾਓ ਸਰ, ਪਲੀਜ਼ ਆ ਜਾਓ, ਬਾਹਰ ਆ ਜਾਓ।
ਤੂੰ ਚੱਲ ਬਾਹਰ ਹੀ ਚੱਲ। ਲੇਡੀ ਕਾਂਸਟੇਬਲ ਬੁਲਾ ਯਾਰ। ਤੁਸੀਂ ਜਲੂਸ ਕੱਢਿਆ
ਸਰ, ਮੈਨੂੰ ਕੁੱਟ ਲਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਸਰ, ਬਾਹਰ ਆਓ। ਇਹਦਾ ਇਹਦਾ ਕੀ ਮਤਲਬ ਹੈ? ਨਹੀਂ ਨਹੀਂ, ਇਹਦਾ ਕੀ ਮਤਲਬ ਹੈ ਸਰ, ਦੱਸੋ।
ਬਾਤ ਬੁਝੋ ਇਸ ਤਰ੍ਹਾਂ।
ਇੱਕ ਮਿੰਟ, ਤੁਸੀਂ ਅੰਦਰ ਕਿਉਂ ਨਹੀਂ ਆਉਂਦੀਆਂ? ਤੂੰ ਦੱਸ ਵੀ ਹੈ ਤੂੰ ਹੁਣ ਦੱਸ, ਪੁੱਛੇ ਨੂੰ।
ਸਰ ਬੋਲੋ। ਮੈਡਮ, ਕੁਛ ਨਹੀਂ ਸਰ, ਨੂੰ ਪੁੱਛਣਾ ਹੈ।
ਤੂੰ ਮੈਨੂੰ ਮੇਰੇ ਨਾਲ ਗੱਲ ਕਿਵੇਂ ਕਰਦੀ ਆ ਤੂੰ?
ਸਰ, ਕਿੱਦਾਂ ਕਰਾਂ, ਦੱਸੋ।
ਬਾਹਰ ਤਰੀਕੇ ਨਾਲ ਗੱਲ ਕਰ।
ਦੇਖੋ, ਇਸ ਇਹ ਬੰਦਾ ਹੈ, ਇਹ ਬੰਦਾ ਹੈ।
ਓਏ ਤੂੰ ਗੱਲ ਸੁਣ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ ਕਾਕਾ, ਗੱਲ ਸੁਣ ਇੱਕ ਮਿੰਟ ਜੀ।
ਸਰ, ਮੇਰੀ ਗੱਲ ਸੁਣੋ ਇੱਕ ਕਰ ਜਾ, ਤੁਹਾਨੂੰ ਜਦੋਂ ਕਹਿਤਾ ਉਦੋਂ ਗੱਲ ਕਰ ਲਓ, ਚੁੱਪ ਕਰ ਜਾ।
ਓਏ ਤੇਰੀ ਹੈਲਪ ਕਰੀਏ ਚੁੱਪ ਕਰ, ਚੁੱਪ। ਤੂੰ ਦੱਸ, ਤੂੰ ਆਈ ਕਿੱਥੋਂ ਆ?
ਮੈਂ ਜਲੰਧਰੋਂ ਆਈ ਹਾਂ, ਮੇਰਾ ਨਾਮ ਨੇਹਾ ਹੈ, ਠੀਕ ਹੈ।
ਨਾ ਬੋਲ ਤੇਰੀ ਆਰਗੇਨਾਈਜੇਸ਼ਨ ਦਾ, ਆਰਗੇਨਾਈਜੇਸ਼ਨ ਨਾਮ ਬੋਲ ਤੇਰਾ।
Child Aid Welfare Society Jalandhar.
ਤੇਰੀ ਗੱਲ ਕਰਾ ਜਿਹੜਾ ਵੀ ਹੈਗਾ ਤੇਰਾ।
ਸਰ, ਮੈਂ ਹੀ ਹਾਂ ਸਰ, ਮੈਂ ਹੀ ਹਾਂ ਸਰ, ਮੈਂ ਹੀ ਹਾਂ ਸਰ, ਤੁਹਾਨੂੰ ਦੇਣਾ ਪੈਣਾ ਹੈ ਜਵਾਬ।
ਮੈਂ ਤੈਨੂੰ ਕੋਈ ਜਵਾਬ ਦੇਣੀ ਹੈਗਾ? ਇਹਨੂੰ ਬਾਹਰ ਕੱਢੋ ਜੀ ਦਫ਼ਤਰ ਚੋਂ।
ਸਰ, ਤੁਹਾਨੂੰ ਜਵਾਬ ਦੇਣਾ ਪੈਣਾ ਹੈ।
Get out.
Madam, ਮੇਰੀ ਗੱਲ ਸੁਣੋ। ਸਰ, ਮੇਰੀ ਗੱਲ ਸੁਣੋ।
ਇਧਰ ਆਓ ਤੂੰ।
ਮੇਰੀ ਆਰਾਮ ਨਾਲ ਹੀ, ਮੈਂ ਬਿਲਕੁਲ ਮੈਂ ਬਿਲਕੁਲ ਆਰਾਮ ਨਾਲ ਗੱਲ ਕਰਦੀ ਪਈ ਹਾਂ, ਬਿਲਕੁਲ। बदतमीज हो आप सब लोग। बकवास। मैं मेरे साथ बदतमीजी हो रही है। दिखाओ इनकी इच्छा। वीडियो बन रही कि नहीं? बना वीडियो।
ਬਣ ਗਈ ਦੀਦੀ।
ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇੱਕ ਜਿਹੜਾ ਬੱਚੀ ਦਾ ਮਸਲਾ ਸੀਗਾ, ਉਹ ਸਰ ਗੱਲ ਇੱਕ ਐਨਜੀਓ ਦੀ ਇੱਕ ਲੇਡੀਜ਼ ਆਂਦੀ, ਗੱਲਬਾਤ ਤੁਹਾਡੇ ਨਾਲ ਕਰਦੀ ਹੈ, ਕਾਫੀ ਬਹਿਸ ਹੋ ਰਹੀ।
ਜੀ
ਸਰ, ਕੀ ਕ- ਮਾਮਲਾ ਜੀ ਇਹ?
ਜੀ ਜੀ ਉਹ ਐਕਚੁਅਲੀ ਜੀ ਜੋ ਵੀਡੀਓ ਦੇ ਵਿੱਚ ਐਕਚੁਅਲ ਜੋ ਹੈ, ਉਸ ਦੇ ਪਿੱਛੇ ਦੀ ਜੋ ਸਟੋਰੀ ਹੈ, ਮੈਂ ਤੁਹਾਡੇ ਮੱਦੇਨਜ਼ਰ ਲਿਆਉਣਾ ਚਾਹੁੰਦਾ। ਉਹ ਐਕਚੁਅਲੀ ਉਹ ਲੇਡੀਜ਼ ਜੋ ਨੇਹਾ ਹੈ, ਜੋ ਆਪਣੇ ਆਪ ਨੂੰ ਜਲੰਧਰ ਤੋਂ I think ਉਹ ਆਏ ਨੇ ਐਂਡ ਕਿਸੇ ਐਨ ਜੀ ਓ ਤੋਂ ਉਹ ਆਪਦੇ ਆਪ ਨੂੰ ਦੱਸ ਰਹੇ ਨੇ। ਉਸ ਦੇ ਪਿੱਛੇ ਇਹ ਮੇਰੇ ਕੋਲ ਛੇ ਸੱਤ ਵਾਰ ਆ ਚੁੱਕੇ ਨੇ ਐਂਡ ਜੋ ਲੈਂਗੁਏਜ ਇਹ ਵੀਡੀਓ ਦੇ ਵਿੱਚ ਵਰਤ ਰਹੇ ਨੇ, ਇਹ ਤਾਂ ਪ੍ਰੀ ਪਲੈਨਿੰਗ ਪਲੈਨਿੰਗ ਦੇ ਨਾਲ ਵੀਡੀਓ ਬਣਾਉਣ ਦੇ ਮੋਟਿਵ ਦੇ ਨਾਲ ਮੈਨੂੰ ਇੰਨੇ ਰਿਸਪੈਕਟ ਦੇ ਨਾਲ ਗੱਲ ਕਰ ਰਹੇ ਨੇ ਜਾਂ ਤੁਸੀਂ ਕਰਕੇ ਸੰਬੋਧਿਤ ਕਰ ਰਹੇ ਨੇ। ਅਦਰਵਾਈਜ਼ ਇਹਨਾਂ ਦੀ ਲੈਂਗੁਏਜ ਜੋ ਹੁੰਦੀ ਹੈ, ਤੂੰ ਤੜਕ ਕਰਕੇ ਹੀ ਹੁੰਦੀ ਹੈ, ਤੂੰ ਮੇਰੇ ਕੰਮ ਕਰਕੇ ਦੇਂਗਾ ਕਿ ਨਹੀਂ ਕਰਕੇ ਦੇਂਗਾ। ਐਂਡ ਅਕਸਰ ਹੀ ਮੈਨੂੰ ਧਮਕਾਇਆ ਜਾਂਦਾ ਵੀ ਅਸੀਂ ਥਾਣੇ ਦਾ ਘਿਰਾਵ ਕਰਾਂਗੇ ਅਗਰ ਤੁਸੀਂ ਇਹ ਬੰਦੇ ਨੂੰ ਨਾ ਫੜਿਆ ਜਾਂ ਐਵੇਂ ਦਾ ਤੁਸੀਂ ਪਰਿਵਾਰ ਨੂੰ ਕੰਪਨਸੇਸ਼ਨ ਦੇ ਝੂਠੇ ਵਾਅਦੇ ਕਰਕੇ ਤੁਸੀਂ ਇਹਨਾਂ ਨੂੰ ਕੰਪਨਸੇਸ਼ਨ ਨਹੀਂ ਦਵਾਇਆ। ਐਵੇਂ ਦੇ ਧਮਕੀਆਂ ਮੈਨੂੰ ਦਿੱਤੀਆਂ ਜਾਂਦੀਆਂ ਨੇ ਵੀ ਥਾਣੇ ਦਾ ਘਿਰਾਅ ਕਰਾਂਗੇ। ਐਂਡ ਜੋ ਕੱਲ੍ਹ ਤੁਸੀਂ ਵੀਡੀਓ ਦੇ ਜੋ ਵੀਡੀਓ ਚੱਲ ਰਹੀ ਹੈ, ਜੋ ਵੀਡੀਓ ਦੇ ਵਿੱਚ ਹੈ, ਉਹ ਪ੍ਰੀ ਪਲੈਨਿੰਗ ਦੇ ਨਾਲ ਬਣਾਈ ਗਈ ਹੈ। ਐਂਡ ਹਾਂ, ਜਦੋਂ ਇਹਨਾਂ ਨੇ ਮੇਰੇ ਨਾਲ ਆਫਿਸ ਦੇ ਵਿੱਚ ਬਦਤਮੀਜ਼ੀ ਕਰਨੀ ਸ਼ੁਰੂ ਕੀਤੀ, ਮੈਂ ਲੇਡੀ ਕਾਂਸਟੇਬਲ ਨੂੰ ਬੁਲਾਇਆ। ਲੇਡੀ ਕਾਂਸਟੇਬਲ ਤੋਂ ਜਦੋਂ ਬਾਹਰ ਆ ਕੇ ਗੱਲ ਕਰਦੇ ਆ, ਉਦੋਂ ਵੀ ਬਦਤਮੀਜ਼ੀ ਨਾਲ ਗੱਲ ਕਰਦੇ ਆ। ਐਂਡ ਉਸ ਤੋਂ ਬਾਅਦ ਲੇਡੀ ਕਾਂਸਟੇਬਲ ਦੀ ਮਦਦ ਨਾਲ ਇਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਥਾਣੇ ਤੋਂ ਜਾਓ।
ਹੂੰ ਤੇ ਸਰ, ਅ, ਗੱਲ ਕਰੀਏ ਜਿਹੜਾ ਅ, ਬੰਦਾ ਗ੍ਰਿਫਤ ਤੋਂ ਬਾਹਰ ਹੈ ਜੀ ਹਜੇ ਵੀ ਉਹ?
ਐਕਚੁਅਲੀ ਗੱਲ ਇਹ ਹੈ ਜੀ, ਜਿਸ ਦਿਨ ਤੋਂ ਇਹ ਕ੍ਰਾਈਮ ਹੋਇਆ, ਇਹਨਾਂ ਦੀ ਸਾਰੀ ਸਾਰੀ ਫੈਮਿਲੀ ਸਾਡੇ ਨਾਲ ਹੈ।
ਹੂੰ।
ਉਹਨਾਂ ਨੂੰ ਦੱਸ ਰਿਹਾ ਵੀ ਪੁਲਿਸ ਕੀ ਕੰਮ ਕਰ ਰਹੀ ਹੈ, ਪੂਰੀ ਟਰਾਂਸਪੇਰੈਂਟਲੀ ਕੰਮ ਹੋ ਰਿਹਾ। ਉਸੇ ਦਿਨ ਤੋਂ ਬਾਅਦ ਟੀਮਸ, ਵੱਖ-ਵੱਖ teams out of state Punjab ਤੋਂ ਰੇਡਸ ਕਰ ਰਹੇ ਨੇ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਪੁੱਛਗਿੱਛ ਹੋ ਰਹੀ ਹੈ।
ਹੂੰ
ਮਤਲਬ ਪੁਲਿਸ ਆਪਣਾ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ।
ਹੂੰ
ਸਾਨੂੰ ਵੀ ਪਤਾ ਹੈ ਬਹੁਤ ਸੀਰੀਅਸ ਮਸਲਾ ਹੈ, ਸੰਗੀਨ ਮਸਲਾ ਹੈ। ਐਵੇਂ ਦੇ ਮਸਲੇ 'ਚ ਪੁਲਿਸ ਵੀ ਚਾਹੁੰਦੀ ਵੀ ਜਲਦ ਤੋਂ ਜਲਦ ਬੰਦਾ ਅਰੈਸਟ ਹੋਵੇ।
ਤੇ ਸਰ, ਗੱਲ ਕਰੀਏ ਜਿਵੇਂ ਅੱਜ ਅ, ਧਰਨਾ ਵੀ ਲਗਾਇਆ ਗਿਆ ਥਾਣੇ ਦੇ ਬਾਹਰ।
ਮੈਂ ਉਹੀ ਦੱਸ ਰਿਹਾ ਜੀ, ਜੋ ਲੜਕੀ ਵੀਡੀਓ ਦੇ ਵਿੱਚ ਹੈ ਉਹ ਹਮੇਸ਼ਾ ਮੈਨੂੰ ਇਹ ਗੱਲ ਕਹਿੰਦੀ ਸੀ ਵੀ ਅਸੀਂ ਤੁਹਾਡੇ ਥਾਣੇ ਦਾ ਘਿਰਾਵ ਕਰਾਂਗੇ। ਹੁਣ ਦੇਖੋ, ਉਹੀ ਉਹਨਾਂ ਨੇ ਕੀਤਾ ਵੀ ਹੈ। ਇਹ ਪੂਰੀ ਪਲੈਨਿੰਗ ਦੇ ਨਾਲ ਇਹ ਸਾਰਾ ਕੁਝ ਹੋਇਆ।
ਤੇ ਸਰ, ਜਿਹੜੀ ਹਾਂ ਜਿਹੜੀ ਵੀਡੀਓ ਵੀਡੀਓ 'ਚ ਲੇਡੀਜ਼ ਕਹਿ ਵੀ ਰਹੀ, ਬੰਦੇ ਮੈਂ ਕੱਟਣ ਨੂੰ ਮਿੰਟ ਲਾਵਾਂਗੇ, ਮੇਰੇ ਬੰਦੇ ਨਾਲ ਬੰਦੇ ਵੀ ਇਕੱਠੇ ਕਰ ਲਾਂਗੇ।
ਹਾਂਜੀ, ਤੁਸੀਂ ਸੁਣੋਗੇ ਉਹਦੇ ਵਿੱਚ ਉਹ ਕਹਿ ਰਹੇ ਨੇ ਵੀ ਅਸੀਂ ਬੰਦੇ ਮੈਂ ਕਿੰਨੇ ਮਰਜ਼ੀ ਇਕੱਠੇ ਕਰ ਲਵਾਂਗੀ।
ਹਾਂ ਹਾਂ ਹੂੰ।
ਸੋ ਮੈਂ ਬੇਸਿਕਲੀ ਗੱਲ ਇਹ ਆ ਵੀ ਜਦੋਂ ਉਹਨਾਂ ਨੇ ਬਦਤਮੀਜ਼ੀ ਸ਼ੁਰੂ ਕਰ ਦਿੱਤੀ, ਸੋ ਮੈਂ ਲੇਡੀ ਕਾਂਸਟੇਬਲ ਦੀ ਮਦਦ ਨਾਲ ਉਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ ਤੋਂ ਜਾਓ ਜੀ।